ਸਵਾਗਤ ਹੈ Punjab Tak ਤੇ। ਤੇ ਇਸ ਵੇਲੇ ਦੀ ਖਬਰ ਦੱਸ ਰਹੇ ਹਾਂ ਕਿ ਜੋ ਐਮਸੀ ਚੋਣਾਂ ਸੀਗੀਆਂ ਅੱਜ, ਇਲੈਕਸ਼ਨਾਂ ਸੀਗੀਆਂ, ਵੋਟਿੰਗ ਸੀਗੀ ਅੱਜ, ਤੇ ਵੋਟਿੰਗ ਦਾ ਸਮਾਂ ਜਿਹੜਾ ਹੈ ਖਤਮ ਹੋ ਚੁੱਕਾ ਹੈ। ਚਾਰ ਵਜੇ ਤੱਕ ਦਾ ਸਮਾਂ ਸੀਗਾ ਤੇ ਹੁਣ ਸਾਢੇ ਚਾਰ ਹੋ ਚੁੱਕੇ ਨੇ ਤੇ ਲੋਕਾਂ ਨੇ ਆਪਣੇ ਲੀਡਰਾਂ ਦੇ ਲਈ ਵੋਟਾਂ ਪਾ ਦਿੱਤੀਆਂ ਨੇ। ਤੇ ਕਈ ਜਗ੍ਹਾ ਤੋਂ ਸਵੇਰ ਦੀਆਂ ਖਬਰਾਂ ਕੁਝ ਚੰਗੀਆਂ ਨਹੀਂ ਆ ਰਹੀਆਂ ਸੀਗੀਆਂ। ਲੁਧਿਆਣਾ ਤੇ ਪਟਿਆਲਾ ਦੇ ਵਿੱਚ ਜ਼ਿਆਦਾਤਰ ਦੇਖਣ ਨੂੰ ਮਿਲਿਆ ਕਿ ਉੱਥੇ ਝੜਪ ਹੋਈ, ਆਪਸ ਦੇ ਵਿੱਚ ਜਿਹੜੇ ਲੀਡਰ ਨੇ, ਸਮਰਥਕ ਨੇ, ਉਹ ਕਿਤੇ ਨਾ ਕਿਤੇ ਗੁੱਥਮ ਗੁੱਥੀ ਹੁੰਦੇ ਹੋਏ ਨਜ਼ਰ ਆਏ। ਤੇ ਹੁਣ ਵੋਟਿੰਗ ਮੁੱਕ ਚੁੱਕੀ ਹੈ ਤੇ ਕੁਝ ਸਮੇਂ ਬਾਅਦ ਹੀ ਰਿਜ਼ਲਟ ਆਣੇ ਵੀ ਸ਼ੁਰੂ ਹੋ ਜਾਣਗੇ। ਤਕਰੀਬਨ ਪੰਜ ਵਜੇ ਤੋਂ ਬਾਅਦ ਹੌਲੀ ਹੌਲੀ ਰਿਜ਼ਲਟ ਆਣੇ ਸ਼ੁਰੂ ਹੋ ਜਾਣਗੇ ਤੇ ਮੁਕਾਬਲਾ ਜਿਹੜਾ ਸੀ ਕਾਫੀ ਇੰਟਰਸਟਿੰਗ ਦੇਖਣ ਨੂੰ ਮਿਲਿਆ। ਤੇ ਮੇਰੇ ਨਾਲ ਮੇਰੇ ਸਹਿਯੋਗੀ ਅੰਮ੍ਰਿਤਸਰ ਤੋਂ ਅਮਿਤ ਸ਼ਰਮਾ ਤੇ ਜਲੰਧਰ ਤੋਂ ਦਵਿੰਦਰ ਕੁਮਾਰ ਜੁੜ ਚੁੱਕੇ ਨੇ। ਤੋਂ ਅਮਿਤ ਜੀ ਤੇ ਦਵਿੰਦਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਇਸ ਲਾਈਵ ਦੇ ਵਿੱਚ।
ਜੈ ਵੀ ਲਾਈਵ ਤੇ ਆ, ਲਾਈਵ ਤੇ ਆ, ਬੋਲੀ ਜਾ ਰਿਹਾ ਤੈਨੂੰ ਮੈਂ।
ਤੇ ਅਮਿਤ ਜੀ, ਸਭ ਤੋਂ ਪਹਿਲਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ, ਕਿਵੇਂ ਦਾ ਰਿਹਾ ਅੱਜ ਦਾ ਅੰਮ੍ਰਿਤਸਰ ਦਾ ਗੁਰੂ ਨਗਰੀ ਦਾ ਮਾਹੌਲ?
ਭਰਾਵਾ ਲਾਈਵ ਤਾਂ ਕਰਨ ਦੇ ਯਾਰ ਲਾਈਵ।
ਬਿਲਕੁਲ ਪ੍ਰਿੰਸ, ਜੇ ਅੱਜ ਦੀ ਗੱਲ ਕਰੀਏ ਤੇ ਹਾਲਾਂਕਿ ਅੱਜ ਉਮੀਦਵਾਰਾਂ ਦੇ ਲਈ ਕਾਫੀ ਇਮਤਿਹਾਨ ਦੀ ਘੜੀ ਜ਼ਰੂਰ ਸੀ। ਉਸ ਦੇ ਨਾਲ ਨਾਲ ਜਿਹੜੇ ਮੌਜੂਦਾ ਵਿਧਾਇਕ ਹੈ ਜਾਂ ਫਿਰ ਪੂਰਵ ਵਿਧਾਇਕ ਰਹਿ ਚੁੱਕੇ ਹੈ, ਭਾਵੇਂ ਉਹ ਕਾਂਗਰਸ ਦੇ ਹੋਣ ਜਾਂ ਫਿਰ ਭਾਜਪਾ ਦੇ ਹੋਣ, ਉਹਨਾਂ ਦੇ ਲਈ ਲਈ ਵੀ ਇਮਤਿਹਾਨ ਦੀ ਘੜੀ ਹੈ, ਕਿਉਂਕਿ ਜਿਹੜੇ ਪਿਛਲੇ ਦਸ ਦਿਨਾਂ ਤੋਂ ਲਗਾਤਾਰ ਉਹ ਆਪਣੇ ਉਮੀਦਵਾਰਾਂ ਦੇ ਲਈ ਚੁਣਾਵ ਪ੍ਰਚਾਰ ਕਰ ਰਹੇ ਸੀ। ਸੋ ਅੱਜ ਲੋਕਾਂ ਦੁਆਰਾ ਤੈਅ ਕਰਨਾ ਸੀ ਕਿ ਕੀ ਉਹਨਾਂ ਨੂੰ ਮਿਊਨਿਸਪਲ ਕਾਰਪੋਰੇਸ਼ਨ ਦਾ ਦੇ ਵਿੱਚ ਜਗ੍ਹਾ ਦੇਣੀ ਹੈ ਕਿ ਨਹੀਂ ਦੇਣੀ। ਸੋ ਉਸ ਹਿਸਾਬ ਨਾਲ, ਜਿਸ ਹਿਸਾਬ ਨਾਲ ਅੱਜ ਸਵੇਰ ਤੋਂ ਲੈ ਕੇ ਹੁਣ ਤੱਕ ਦਾ ਜਿਸ ਹਿਸਾਬ ਨਾਲ ਵੋਟਿੰਗ ਦਾ ਪ੍ਰਤੀਸ਼ਤ ਰਿਹਾ, ਉਹ ਕਾਫੀ ਘੱਟ ਰਿਹਾ। ਮਤਲਬ ਸ਼ਹਿਰੀ ਵੋਟ ਬਹੁਤ ਘੱਟ ਜਿਹੜੀ ਪਈ ਆ, ਪਰਸੈਂਟੇਜ ਬਹੁਤ ਘੱਟ ਹੈ, ਲੋਕਾਂ ਨੇ ਜ਼ਿਆਦਾ ਉਤਸ਼ਾਹ ਨਹੀਂ ਵਿਖਾਇਆ। ਲੇਕਿਨ ਉਹੀ ਆਪਾਂ ਜੇ ਬਾਬੇ ਬਕਾਲੇ ਦੀ ਰਾਜਾ ਸੰਸੀ ਜਾਂ ਫਿਰ ਅਜਨਾਲੇ ਦੀ ਗੱਲ ਕਰੀਏ ਤੇ ਉੱਥੇ ਵੋਟ ਪ੍ਰਤੀਸ਼ਤ ਪਚਵੰਜਾ ਪਰਸੈਂਟ ਤੋਂ ਉੱਪਰ ਰਿਹਾ ਵਾ, ਲੇਕਿਨ ਉਹੀ ਸ਼ਹਿਰੀ ਜੇ ਗੱਲ ਕਰੀਏ ਤੇ ਸ਼ਹਿਰੀ ਪੰਜਾਹ ਪਰਸੈਂਟ ਤੋਂ ਵੀ ਘੱਟ ਰਿਹਾ। ਸੋ ਹੁਣ ਥੋੜੀ ਦੇਰ ਬਾਅਦ ਰਿਜ਼ਲਟ ਜ਼ਰੂਰ ਆਣੇ ਸ਼ੁਰੂ ਹੋ ਜਾਣਗੇ, ਲੇਕਿਨ ਇਸ ਵਾਰੀ ਜੇ ਕੁੱਲ ਮਿਲਾ ਕੇ ਦੇਖੀ ਦੇਖੀਏ ਤੇ ਮੁਕਾਬਲਾ ਜ਼ਰੂਰ ਕੜਾ ਨਜ਼ਰ ਆ ਰਿਹਾ, ਤ੍ਰਿਕੋਣਾ ਮੁਕਾਬਲਾ ਜ਼ਰੂਰ ਹੈ। ਉੱਥੋਂ ਅਕਾਲੀ ਦਲ ਜੇ ਇਸ ਮੁਕਾਬਲੇ ਤੋਂ ਬਾਹਰ ਨਜ਼ਰ ਆ ਰਹੀ ਹੈ, ਉੱਥੇ ਦੂਸਰੇ ਪਾਸੇ ਭਾਜਪਾ ਇਸ ਮੁਕਾਬਲੇ ਦੇ ਵਿੱਚ ਬਣੀ ਹੈ, ਆਮ ਆਦਮੀ ਪਾਰਟੀ ਦੀ ਸੱਤਾ ਦੇ ਵਿੱਚ ਸਰਕਾਰ ਹੈ, ਉੱਥੇ ਕਾਂਗਰਸ ਵੀ ਇਹਨਾਂ ਨੂੰ ਟੱਕਰ ਦਿੰਦੀ ਜ਼ਰੂਰ ਨਜ਼ਰ ਆ ਰਹੀ ਹੈ। ਲੇਕਿਨ ਮੇਅਰ ਕਿਸ ਦਾ ਬਣੇਗਾ ਇਹ ਜਨਤਾ ਨੇ ਜ਼ਰੂਰ ਤੈਅ ਕਰ ਦਿੱਤਾ, ਜਿਸ ਦਾ ਫੈਸਲਾ ਥੋੜੀ ਦਿਨਾਂ ਥੋੜੀ ਦੇਰ ਥੋੜੇ ਸਮੇਂ ਦੇ ਵਿੱਚ ਹੀ ਹੌਲੀ ਹੌਲੀ ਆਣਾ ਬਾਕੀ ਜ਼ਰੂਰ ਹੈ, ਕਿਉਂਕਿ ਅੰਮ੍ਰਿਤਸਰ ਦੀ ਬਹੁਤ ਵੱਡੀ ਕਨਸਟੀਚੁਐਂਸੀ ਹੈ, ਪਚਾਸੀ ਕੁੱਲ ਵਾਰਡਾਂ ਵਾ ਤੇ ਪਚਾਸੀ ਵਾਰਡਾਂ ਨਾਲ ਨਾਲ ਰਾਜਾ ਸੰਸੀ, ਅਜਨਾਲਾ ਤੇ ਬਾਬੇ ਬਕਾਲੇ ਦੇ ਵੀ ਲੋਕਾਂ ਦੁਆਰਾ ਵੋਟ ਜ਼ਰੂਰ ਆਪਣੇ ਉਮੀਦਵਾਰ ਨੂੰ ਕੀਤੀ ਗਈ ਹੈ। ਲੇਕਿਨ ਫੈਸਲੇ ਦੇ ਲਈ ਸਾਨੂੰ ਦਰਸ਼ਕਾਂ ਸਾਡੇ ਦਰਸ਼ਕਾਂ ਨੂੰ ਥੋੜਾ ਜਿਹਾ ਹੋਰ ਇੰਤਜ਼ਾਰ ਕਰਨਾ ਪਏਗਾ। ਅਸੀਂ ਦਰਸ਼ਕਾਂ ਨੂੰ ਫੈਸਲੇ ਤੋਂ ਵੀ ਉਹਨਾਂ ਦੇ ਰੂਬਰੂ ਜ਼ਰੂਰ ਕਰਾਵਾਂਗੇ। ਪ੍ਰਿੰਸ।
ਜੀ ਬਿਲਕੁਲ। ਦਵਿੰਦਰ ਜੀ, ਜਲੰਧਰ ਦਾ ਮਾਹੌਲ ਕਿਵੇਂ ਰਿਹਾ, ਕਿਸ ਤਰ੍ਹਾਂ ਦੀ ਵੋਟਿੰਗ ਰਹੀ ਤੇ ਹੁਣ ਤੱਕ ਕਿੰਨੀ ਵੋਟਿੰਗ ਦੀ ਵੋਟ ਪ੍ਰਤੀਸ਼ਤ ਪੈ ਚੁੱਕਾ ਹੈ, ਕੀ ਤੁਹਾਡੇ ਕੋਲ ਜਾਣਕਾਰੀ ਹੈ ਸਾਰੀ?
ਬਿਲਕੁਲ, ਜਲੰਧਰ ਦੇ ਵਿੱਚ ਵੀ ਜਿਹੜੀ ਵੋਟਿੰਗ ਹੈ ਉਹ ਜਿੰਨੀ ਹੋਣੀ ਚਾਹੀਦੀ ਸੀ ਉਨੀ ਨਹੀਂ ਹੋਈ। ਸਿਰਫ ਹਜੇ ਤੱਕ ਬਤਾਲੀ ਪਰਸੈਂਟ ਜਿਹੜੀ ਸ਼ਹਿਰਾਂ ਦੇ ਵਿੱਚ ਵੋਟਿੰਗ ਭੁਗਤੀ ਗਈ ਹੈ। ਇੱਥੇ ਸਿਵਾਏ ਐਨਪੀ ਦੇ ਵਿੱਚ ਮਹਿਤਪੁਰ, ਬਿਲਗਾ, ਸ਼ਾਹਕੋਟ ਇੱਥੇ ਚੁਰੰਜਾ ਪਰਸੈਂਟ, ਉਨਾਹਠ ਪਰਸੈਂਟ, ਛਪੰਜਾ ਪਰਸੈਂਟ ਤੇ ਗੁਰਾਇਆਂ ਦੇ ਵਿੱਚ ਜਿਹੜਾ ਛਪੰਜਾ ਪਰਸੈਂਟ ਹੋਈ ਹੈ, ਭੋਗਪੁਰ ਚੌਂਹਠ ਪਰਸੈਂਟ ਹੋਈ ਹੈ, ਫਿਲੌਰ ਜਿਹੜੀ ਅੜਤਾਲੀ ਪਰਸੈਂਟ ਹੋਈ ਹੈ।
ਜੀ ਹੂੰ
ਮਤਲਬ ਕਿ ਕੁੱਲ ਮਿਲਾ ਕੇ ਜਿਹੜੀ ਵੋਟਿੰਗ ਜ਼ਿਆਦਾ ਹੋਈ ਹੈ ਉਹ ਭੋਗਪੁਰ ਦੇ ਵਿੱਚ ਹੋਈ ਹੈ। ਔਰ ਥੋੜੀ ਬਹੁਤ ਜਿਹੜੀ ਵੀਡੀਓ ਵੀ ਸਾਹਮਣੇ ਆਈ ਹੈ ਜਿਹਦੇ ਵਿੱਚ ਆਮ ਆਦਮੀ ਪਾਰਟੀ, ਬੀਜੇਪੀ ਹੋਵੇ ਚਾਹੇ ਕਾਂਗਰਸ ਹੋਵੇ, ਉਹਨਾਂ ਦੇ ਵਰਕਰ ਇੱਕ ਦੂਸਰੇ ਨਾਲ ਉਲਝਦੇ ਨਜ਼ਰ ਆਏ ਨੇ, ਬਹਿਸਬਾਜ਼ੀ ਵੀ ਹੁੰਦੀ ਨਜ਼ਰ ਆਈ ਹੈ।
ਹੂੰ
ਉਹਨੇ ਵੀ ਰੀਸੈਂਟਲੀ ਵੀਡੀਓ ਸਾਹਮਣੇ ਆਈ ਹੈ ਜਿਹਦੇ ਵਿੱਚ ਬੀਜੇਪੀ ਦੀ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਨਾਲ ਜਿਹੜੀ ਬਹਿਸਬਾਜ਼ੀ ਹੋਈ ਹੈ।
ਜੀ
ਪੁਲਿਸ ਨੇ ਵਿੱਚ ਆ ਕੇ ਹਜੇ ਮਾਮਲਾ ਸ਼ਾਂਤ ਕਰਵਾਉਣ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਸੋਰਸਿਸ ਤੋਂ ਪਤਾ ਚੱਲਿਆ ਕਿ ਹਜੇ ਵੀ ਮਾਮਲਾ ਜਿਹੜਾ ਸ਼ਾਂਤ ਨਹੀਂ ਹੋ ਰਿਹਾ, ਕਿਉਂਕਿ ਜਿਹੜਾ ਜਲੰਧਰ ਦਾ ਵੈਸਟ ਇਲਾਕਾ ਹੈ ਉਹ ਬੜਾ ਅਗਰੈਸਿਵ ਇਲਾਕਾ ਹੈ। ਉੱਥੇ ਖਾਸ ਕਰ ਜਿਹੜਾ ਬਸਤੀ ਏਰੀਆ ਹੈ ਉੱਥੇ ਲੋਕ ਜਿਹੜੇ ਨੇ, ਚਾਹੇ ਆਮ ਆਦਮੀ ਪਾਰਟੀ ਦੇ, ਚਾਹੇ ਕਾਂਗਰਸ ਦੇ ਜਾਂ ਬੀਜੇਪੀ ਦੇ, ਉਹ ਆਪਸ ਦੇ ਵਿੱਚ ਕਿਸੇ ਨਾ ਕਿਸੇ ਗੱਲ ਤੋਂ ਉਲਝਦੇ ਜ਼ਰੂਰ ਨੇ, ਵਿਵਾਦ ਖੜਾ ਹੁੰਦਾ ਹੈ ਔਰ ਹਰ ਇਲੈਕਸ਼ਨਾਂ ਦੇ ਵਿੱਚ ਦੇਖਣ ਨੂੰ ਮਿਲਦਾ ਹੈ।
ਜੀ ਬਿਲਕੁਲ ਸਰ, ਸਾਡੇ ਨਾਲ ਪਟਿਆਲਾ ਤੋਂ ਮਨੀਸ਼ ਜੀ ਜੁੜ ਚੁੱਕੇ ਨੇ। ਜੀ ਮਨੀਸ਼ ਜੀ, ਕਿਵੇਂ ਦਾ ਪਟਿਆਲਾ ਦਾ ਮਾਹੌਲ ਰਿਹਾ? ਕਿਉਂਕਿ ਸਾਰੇ ਪੰਜਾਬ ਦੀਆਂ ਜਿਹੜੀਆਂ ਨਜ਼ਰਾਂ ਨੇ ਉਹ ਪਟਿਆਲਾ ਦੇ ਉੱਤੇ ਟਿਕੀਆਂ ਹੋਈਆਂ ਨੇ, ਕਿਉਂਕਿ ਪਟਿਆਲਾ ਹੀ ਇੱਕ ਐਸਾ ਸ਼ਹਿਰ ਸੀਗਾ ਜਿੱਥੇ ਸ਼ੁਰੂਆਤੀ ਦੌਰ ਤੋਂ ਹੀ ਮਾਹੌਲ ਜਿਹੜਾ ਬੜਾ ਗਰਮ ਰਿਹਾ। ਜੀ ਮਨੀਸ਼ ਜੀ, ਸੁਣ ਪਾ ਰਹੇ ਹੋ? ਲੱਗਦਾ ਉਹਨਾਂ ਨੂੰ ਫੋਨ ਮਨੀਸ਼ ਜੀ ਨੂੰ ਸੰਪਰਕ ਨਹੀਂ ਹੋ ਪਾਇਆ, ਫੋਨ ਕਰ ਲੈਂਦੇ ਹਾਂ। ਸੋ ਜਿਵੇਂ ਦਵਿੰਦਰ ਜੀ ਦੱਸ ਰਹੇ ਸੀਗੇ ਕਿ ਜਲੰਧਰ ਦੇ ਜਿਹੜੇ ਦਿਹਾਤੀ ਏਰੀਆ ਹੈਗੇ ਆ, ਪੇਂਡੂ ਏਰੀਆ ਹੈਗੇ ਆ, ਉਹਨਾਂ ਦੇ ਉਹਨਾਂ ਤੇ ਹੀ ਜ਼ਿਆਦਾ ਵੋਟਿੰਗ ਪਈ ਹੈ। ਤੇ ਉਸੇ ਤਰ੍ਹਾਂ ਹੀ ਅੰਮ੍ਰਿਤਸਰ ਦੀ ਜੇ ਗੱਲ ਕਰਾਂ, ਅੰਮ੍ਰਿਤਸਰ ਦੇ ਵਿੱਚ ਜਿਵੇਂ ਤੁਸੀਂ ਦੱਸ ਰਹੇ ਹੋ ਰਾਜਾ ਸਾਂਸੀ ਤੇ ਅਜਨਾਲਾ ਤੇ ਕਾਉਂਸਲ ਜਿੱਥੇ ਨੇ ਉੱਥੇ ਉੱਥੇ ਜ਼ਿਆਦਾ ਵੋਟ ਪਈ ਹੈ। ਸੋ ਕੀ ਕਾਰਨ ਮੰਨਦੇ ਹੋ ਇਹਦਾ ਕਿ ਲੋਕ ਕਿਉਂ ਨਹੀਂ ਸ਼ਹਿਰਾਂ ਦੇ ਵਿੱਚੋਂ ਬਾਹਰ ਨਿਕਲੇ? ਕੀ ਉਹਨਾਂ ਦਾ ਵਿਸ਼ਵਾਸ ਉੱਠ ਗਿਆ ਵੋਟਾਂ ਤੋਂ, ਕੀ ਕੰਮ ਨਹੀਂ ਹੋ ਰਹੇ ਸੀਗੇ ਡੇਢ ਸਾਲ ਤੋਂ?
ਜੀ ਪ੍ਰਿੰਸ, ਜੇ ਸ਼ਹਿਰਾਂ ਨਾਲੋਂ ਜ਼ਿਆਦਾ ਜੇ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਗੱਲ ਕਰੀਏ ਤੇ ਹਮੇਸ਼ਾ ਹੀ ਜਦੋਂ ਸਰਪੰਚੀ ਇਲੈਕਸ਼ਨ ਹੁੰਦਾ ਉਦੋਂ ਵੀ ਪਿੰਡਾਂ ਦੇ ਲੋਕ ਵੱਧ ਵੱਧ ਚੜ੍ਹ ਕੇ ਸਰਪੰਚੀ ਇਲੈਕਸ਼ਨਾਂ ਦੇ ਵਿੱਚ ਹਿੱਸਾ ਲੈਂਦੇ ਆ, ਭਾਵੇਂ ਉਹ ਕਿਸੇ ਵੀ ਪਾਰਟੀ ਦੇ ਹੋਣ। ਲੇਕਿਨ ਉਸਦੇ ਪਿੰਡਾਂ ਦੇ ਮੁਕਾਬਲੇ ਅਗਰ ਸ਼ਹਿਰਾਂ ਦੀ ਗੱਲ ਕਰੀਏ ਤੇ ਸ਼ਹਿਰੀ ਲੋਕ ਆਪਣੇ ਕੰਮਾਂ ਦੇ ਵਿੱਚ ਕਾਫੀ ਵਿਅਸਤ ਰਹਿੰਦੇ ਆ, ਕਿਉਂਕਿ ਅੱਗੇ ਜਦੋਂ ਚੋਣ ਹੁੰਦੀ ਹੈ ਤੇ ਚੋਣ ਜ਼ਿਆਦਾਤਰ ਸੰਡੇ ਨੂੰ ਰੱਖੇ ਜ਼ਰੂਰ ਜਾਂਦੇ ਆ, ਕਿਉਂਕਿ ਲੋਕਾਂ ਨੂੰ ਛੁੱਟੀ ਹੁੰਦੀ, ਲੋਕਾਂ ਦੀ ਦੁਕਾਨਾਂ ਵੀ ਬੰਦ ਹੁੰਦੀਆਂ, ਜਿਸ ਵਜ੍ਹਾ ਨਾਲ ਉਹ ਵੋਟਿੰਗ ਕਰਨ ਜ਼ਰੂਰ ਪੁੱਜਦੇ ਆ।
ਹੂੰ ਹੂੰ
ਲੇਕਿਨ ਅੱਗੇ ਹੀ ਵੋਟ ਕਾਫੀ ਕਰੀਬ ਪੰਜਾਬ ਦੇ ਵਿੱਚ ਜਿਹੜੇ ਚੋਣ ਦੋ ਹਜ਼ਾਰ ਬਾਈ ਤੋਂ ਬਾਅਦ ਹੋਣੇ ਸੀ ਉਹ ਦੋ ਹਜ਼ਾਰ ਚੌਵੀ ਦੇ ਵਿੱਚ ਹੋ ਰਹੇ ਆ। ਸੋ ਸਮਾਂ ਵੀ ਆਮ ਆਦਮੀ ਪਾਰਟੀ ਦਾ ਹੁਣ ਮਹਿਜ ਢਾਈ ਸਾਲ ਹੀ ਬਚਿਆ, ਕਿਉਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਦੁਬਾਰਾ ਤੋਂ ਚੋਣ ਜਿਹੜੇ ਵਿਧਾਨ ਸਭਾ ਦੇ ਹੋਣੇ ਆ। ਸੋ ਸਮਾਂ ਇੱਕ ਕੌਂਸਲਰ ਨੂੰ ਵੀ ਬਹੁਤ ਘੱਟ ਮਿਲਿਆ, ਸੋ ਲੋਕਾਂ ਦੁਆਰਾ ਵੀ ਵੋਟ ਪ੍ਰਤੀਸ਼ਤ ਵੀ ਬਹੁਤ ਘੱਟ ਇਸ ਵਾਰੀ ਕੀਤੀ ਗਈ ਹੈ, ਕਿਉਂਕਿ ਲੋਕਾਂ ਦੇ ਮੁੱਦੇ ਤੇ ਜ਼ਰੂਰ ਸੀ, ਲੋਕੀ ਮੁੱਦਿਆਂ ਦੇ ਗੱਲ ਜ਼ਰੂਰ ਕਰਦੇ ਆ, ਲੇਕਿਨ ਵੋਟ ਕਰਨ ਨਹੀਂ ਪੁੱਜੇ। ਜਦੋਂ ਆਪਾਂ ਸਵੇਰੇ ਜਿਹੜੀ ਸ਼ੂਟ ਕਰਨ ਲਈ ਗਏ ਕਰੀਬ ਸਾਢੇ ਅੱਠ ਨੌ ਵਜੇ, ਤੇ ਉਦੋਂ ਕਾਊਂਟਿੰਗ ਸੈਂਟਰ ਦੇ ਵਿੱਚ ਇੱਕ ਵੀ ਜਿਹੜਾ ਮਤਦਾਤਾ ਮਤਦਾਨ ਕਰਨ ਨਹੀਂ ਪੁੱਜਿਆ ਸੀ।
ਹੂੰ
ਸੋ ਅਗਰ ਅਸੀਂ ਦਸ ਵਜੇ ਦੀ ਗੱਲ ਕਰੀਏ ਤਾਂ ਇੱਕ ਕਾਊਂਟਿੰਗ ਸੈਂਟਰ 'ਚ ਮਹਿਜ ਉਦੋਂ ਤੱਕ ਛੇ ਜਣੇ ਹਾਲੇ ਤੱਕ ਮਤਦਾਨ ਕਰਕੇ ਗਏ ਸੀ।
ਹੂੰ
ਸੋ ਅਗਰ ਦੇਖਿਆ ਜਾਏ ਤੇ ਪਹਿਲਾਂ ਸਭ ਤੋਂ ਪਹਿਲਾਂ ਕੀ ਹੁੰਦਾ ਸੀ ਕਿ ਜਦੋਂ ਵੋਟਿੰਗ ਸ਼ੁਰੂ ਹੁੰਦੀ ਸੀ ਸਵੇਰੇ ਸੱਤ ਵਜੇ ਜਾਂ ਅੱਠ ਵਜੇ, ਤੇ ਦਸ ਵਜੇ ਤੱਕ ਕਰੀਬ ਪੰਦਰਾਂ ਤੋਂ ਵੀਹ ਪਰਸੈਂਟ ਵੋਟਿੰਗ ਹੋ ਚੁੱਕੀ ਹੁੰਦੀ ਸੀ, ਲੇਕਿਨ ਇਸ ਵਾਰੀ ਸਵੇਰੇ ਦਸ ਵਜੇ ਤੱਕ ਕਰੀਬ ਤਿੰਨ ਪਰਸੈਂਟ ਵੋਟਿੰਗ ਵੀ ਨਹੀਂ ਹੋਈ ਸੀ।
ਹੂੰ
ਅਗਰ ਆਪਾਂ ਇੱਕ ਵਜੇ ਦੀ ਗੱਲ ਕਰੀਏ ਤੇ ਇੱਕ ਵਜੇ ਤੱਕ ਮਹਿਜ ਛੱਬੀ ਪਰਸੈਂਟ ਵੋਟਿੰਗ ਹੋਈ ਸੀ।
ਹੂੰ
ਸੋ ਤਿੰਨ ਘੰਟੇ, ਇੱਕ ਵਜੇ ਤੋਂ ਬਾਅਦ ਤਿੰਨ ਘੰਟੇ ਜ਼ਰੂਰ ਬਚਦੇ ਹੈ, ਕਿਉਂਕਿ ਚਾਰ ਵਜੇ ਤੱਕ ਵੋਟਿੰਗ ਹੋਣੀ ਸੀ।
ਹੂੰ
ਸੋ ਉਸ ਹਿਸਾਬ ਨਾਲ ਲੱਗਦਾ ਕਿ ਵੋਟਿੰਗ ਇਸ ਵਾਰੀ ਸ਼ਹਿਰੀ ਲੋਕ ਜ਼ਿਆਦਾ ਨਹੀਂ ਕਰ ਪਾਏ, ਲੇਕਿਨ ਪਿੰਡਾਂ ਨੇ ਉਹਨਾਂ ਦੀ ਸ਼ਹਿਰਾਂ ਦੀ ਕਸਰ ਜ਼ਰੂਰ ਪੂਰੀ ਕੀਤੀ ਹੈ, ਵੋਟ ਪ੍ਰਤੀਸ਼ਤ ਨੂੰ ਵਧਾ ਕੇ, ਤੇ ਕਾਫੀ ਵੋਟ ਪਿੰਡਾਂ ਦੇ ਵਿੱਚ ਇਸ ਵਾਰੀ ਹੋਈ ਹੈ। ਪ੍ਰਿੰਸ।
ਹੂੰ ਜੀ, ਸਾਡੇ ਨਾਲ ਮਨੀਸ਼ ਜੀ ਦੁਬਾਰਾ ਜੁੜ ਚੁੱਕੇ ਨੇ। ਜੀ ਮਨੀਸ਼ ਜੀ, ਪਟਿਆਲਾ ਦਾ ਮਾਹੌਲ ਕਿਵੇਂ ਦਾ ਰਿਹਾ? ਕਿਉਂਕਿ ਇੱਕ ਪਟਿਆਲਾ ਹੀ ਅਜਿਹਾ ਸ਼ਹਿਰ ਸੀਗਾ ਜਿਹੜਾ ਅੱਜ ਜਿਹੜਾ ਸਾਰਿਆਂ ਦੀ ਨਜ਼ਰਾਂ ਦੇ ਵਿੱਚ ਸੀਗਾ, ਜਿੱਥੇ ਸ਼ੁਰੂਆਤੀ ਦੌਰ ਤੋਂ ਹੀ ਜਿਹੜਾ ਮਾਹੌਲ ਸੀਗਾ ਪੂਰਾ ਗਰਮ ਰਿਹਾ।
ਜਿਸ ਤਰ੍ਹਾਂ ਪ੍ਰਿੰਸ ਮੈਂ ਤੁਹਾਨੂੰ ਸਵੇਰੇ ਵੀ ਦੱਸਿਆ ਸੀਗਾ, ਚਾਰ ਪੰਜ ਵਾਰਡਾਂ 'ਚ ਜਿਹੜੀ ਸਵੇਰੇ ਘਟਨਾਵਾਂ ਹੋਈਆਂ ਸੀ, ਜੇ ਆਪਾਂ ਗੱਲ ਕਰੀਏ ਦੀ ਤਾਂ ਤਿੰਨ ਵਜੇ ਤੱਕ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਟੋਟਲ ਉਨੱਤੀ ਪਰਸੈਂਟ ਪੋਲਿੰਗ, ਸ਼ਹਿਰ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਸਿਰਫ ਛੱਬੀ ਪਰਸੈਂਟ ਪੋਲਿੰਗ ਹੋਈ ਸੀ ਤਿੰਨ ਵਜੇ ਤੱਕ।
ਹੂੰ
ਇੱਕ ਘੰਟੇ ਦਾ ਸਮਾਂ ਰਹਿ ਗਿਆ ਸੀਗਾ ਤੇ ਇੱਕ ਘੰਟੇ 'ਚ ਮੈਕਸਿਮਮ ਕਿੰਨੀ ਪੋਲਿੰਗ ਹੋ ਸਕਦੀ ਹੈ, ਜਦਕਿ ਸ਼ਾਮ ਨੂੰ ਜਿਹੜਾ ਵੋਟਰਾਂ ਦਾ ਰੁਝਾਨ ਹੈ ਉਹ ਬਹੁਤ ਘੱਟ ਘਟ ਗਿਆ ਸੀਗਾ ਔਰ ਇੱਕਾ ਦੁੱਕਾ ਹੀ ਵੋਟਰ ਜਿਹੜੇ ਸੀਗੇ ਬੂਥਾਂ ਤੇ ਨਜ਼ਰ ਆ ਰਹੇ ਸੀਗੇ।
ਹੂੰ ਹੂੰ
ਚਾਰ ਪੰਜ ਜਿਹੜੇ ਵਾਰਡ ਹੈਗੇ ਆ ਮੇਨ ਮੇਨ, ਜਿੱਥੇ ਸਵੇਰੇ ਜੈਇੰਦਰ ਕੌਰ ਨੇ ਲਾਈਵ ਹੋ ਕੇ ਵੀਡੀਓ ਕੀਤੀ ਸੀ, ਇੱਕ ਬੀਜੇਪੀ ਕੈਂਡੀਡੇਟ ਨੂੰ ਅਰੈਸਟ ਕੀਤਾ ਸੀਗਾ, ਇੱਕ ਜਗ੍ਹਾ ਕਾਂਗਰਸ ਕੈਂਡੀਡੇਟ ਦੇ ਨਾਲ ਕੁੱਟਮਾਰ ਹੋਈ।
ਜੀ ਜੀ
ਇਹੋ ਜਿਹੀਆਂ ਪੰਜ ਚਾਰ ਜਿਹੜੀਆਂ ਘਟਨਾਵਾਂ ਤੋਂ ਇਲਾਵਾ ਬਾਕੀ ਜਿਹੜਾ ਮਾਹੌਲ ਸੀਗਾ ਉਹ ਸੁਖਾਵਾਂ ਹੀ ਰਿਹਾ ਹੈ ਔਰ ਪੁਲਿਸ ਪੂਰੀ ਮੁਸਤੈਦ ਰਹੀ।
ਹੂੰ
ਪੁਲਿਸ ਨੇ ਅੱਜ ਪੋਜ਼ਿਟਿਵ ਰੋਲ ਹੀ ਪਲੇ ਕੀਤਾ ਕਿ ਜ਼ਿਆਦਾ ਕਿਤੇ ਇਕੱਠ ਨਹੀਂ ਹੋਣ ਦਿੱਤਾ, ਜ਼ਿਆਦਾ ਕਿਤੇ ਆਊਟਸਾਈਡਰਸ ਨੂੰ ਖੜੇ ਨਹੀਂ ਹੋਣ ਦਿੱਤਾ, ਜਿਹਦੇ ਨਾਲ ਵੋਟਿੰਗ ਜਿਹੜੀ ਹੈ ਉਹ ਪੀਸਫੁਲੀ ਹੋਈ ਦੁਪਹਿਰ ਤੋਂ ਬਾਅਦ।
ਹੂੰ ਜੀ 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 ਗੌਰਵ ਜੀ, ਜੇ ਆਪਾਂ ਗੱਲ ਕਰੀਏ ਜਲੰਧਰ ਦੀ ਤਾਂ ਜਲੰਧਰ ਦੇ ਵਿੱਚ ਜਿਵੇਂ ਬੂਥ ਕੈਪਚਰਿੰਗ ਦੀ ਅੱਜ ਗੱਲਾਂ ਪਟਿਆਲਾ ਦੇ ਵਿੱਚ ਸਾਹਮਣੇ ਆਈਆਂ, ਜਾਂ ਇਸ ਸਾਈਡ ਆਪਾਂ ਅੰਮ੍ਰਿਤਸਰ ਦੀ ਗੱਲ ਕਰੀਏ ਉੱਥੇ ਵੀ ਇਦਾਂ ਦੇ ਇਲਜ਼ਾਮ ਨੇ, ਕਿ ਇਦਾਂ ਦੀ ਘਟਨਾ ਵੀ ਜਲੰਧਰ 'ਚ ਵੀ ਵਾਪਰੀ?
ਫਿਲਹਾਲ ਜਿਹੜੀ ਬੂਥ ਕੈਪਚਰਿੰਗ ਵਾਲੀ ਜਿਹੜੀ ਗੱਲ ਹੈ, ਉਹ ਆਪਾਂ ਨਹੀਂ ਕਹਿ ਸਕਦੇ ਹੈਗੇ ਕਿ ਇੱਥੇ ਬੂਥ ਕੈਪਚਰ ਕੀਤਾ ਗਿਆ ਹੋਵੇ ਕਿਤੇ।
ਹੂੰ
ਹਾਂ, ਲੇਕਿਨ ਕੁਝ ਵੋਟਾਂ ਨੂੰ ਲੈ ਕੇ, ਜਾਲੀ ਵੋਟਾਂ ਨੂੰ ਲੈ ਕੇ ਜ਼ਰੂਰ ਘਟਨਾਵਾਂ ਸਾਹਮਣੇ ਆਈਆਂ, ਆਰੋਪ ਜਿਹੜੇ ਇੱਕ ਦੂਸਰੇ ਤੇ ਲਗਾਉਂਦੇ ਆਏ ਆ ਪਾਰਟੀ ਵਰਕਰ। ਔਰ ਕਿਉਂਕਿ ਦੁਪਹਿਰੇ ਇਹ ਇੱਦਾਂ ਦੀ ਹੀ ਘਟਨਾ ਸਾਹਮਣੇ ਆਈ ਸੀ ਜਿਹਦੇ ਵਿੱਚ ਕਿਹਾ ਕਿ ਜਿਹੜੀ ਵੋਟ ਪਾਉਣ ਗਏ ਸੀ ਲੋਕ, ਉਹਨਾਂ ਦੀ ਵੋਟ ਜਿਹੜੀ ਹੈ ਕਹਿ ਰਹੇ ਕਿ ਜਾਲੀ ਵੋਟ ਹੈ ਜਾਂ ਕਹਿ ਰਹੇ ਕਿ ਉਹਨਾਂ ਦੀ ਵੋਟ ਜਿਹੜੀ ਹੈ ਬਣੀ ਨਹੀਂ ਹੈ।
ਹੂੰ
ਮਤਲਬ ਇਸ ਤਰ੍ਹਾਂ ਦਾ ਕੁੱਲ ਮਿਲਾ ਕੇ ਬਹੁਤ ਕੁਝ ਸਾਹਮਣੇ ਆਇਆ ਹੈ।
ਹੂੰ
ਔਰ ਵੋਟਿੰਗ ਨੂੰ ਲੈ ਕੇ ਜਿਹੜੀ ਆਮ ਤੌਰ ਤੇ ਬਹਿਸਬਾਜ਼ੀ ਉਹ ਜ਼ਰੂਰ ਨਜ਼ਰ ਆਉਂਦੀ ਹੈ ਸਾਹਮਣੇ, ਉਹ ਹਰ ਵਾਰੀ ਨਜ਼ਰ ਆਉਂਦੀ ਹੈ, ਕਿਤੇ ਨਾ ਕਿਤੇ ਜਿਹੜਾ ਜ਼ਰੂਰ ਇਹ ਬਹਿਸਬਾਜ਼ੀ ਹੁੰਦੀ ਹੈ।
ਜੀ
ਹੁਣ ਵੀ ਜਿਹੜੀ ਵੈਸਟ ਹਲਕੇ 'ਚ ਛੋਟੀ ਮੋਟੀ ਝੜਪ ਹਲਕੇ ਹਜੇ ਹੋ ਕੇ ਹਟੀ ਹੈ ਬੀਜੇਪੀ ਤੇ ਆਪ ਦੇ ਕਾਰਜਕਰਤਾਵਾਂ ਦੇ ਵਿੱਚ। ਹਜੇ ਜਿਹੜੇ ਕਿ ਸਾਬਕਾ ਵਿਧਾਇਕ ਨੇ ਸ਼ੀਤਲ ਅੰਗੁਰਾਲ, ਉਹਨਾਂ ਵੱਲੋਂ ਆਰੋਪ ਲਗਾਏ ਗਏ ਨੇ ਕਿ ਜਿਹੜੇ ਮੰਤਰੀ ਨੇ ਉਹਨਾਂ ਵੱਲੋਂ ਬਾਹਰੋਂ ਗੁੰਡੇ ਸੱਦੇ ਗਏ ਸੀਗੇ, ਲੇਕਿਨ ਹਜੇ ਪੁਲਿਸ ਜਿਹੜਾ ਇਸ ਮਾਮਲੇ ਦੀ ਪੂਰੀ ਜਾਂਚ ਕਰ ਰਹੀ ਹੈ ਤੇ ਹੋਰ ਵੀ ਹੋ ਸਕਦਾ ਹੈ ਕਿ ਜਿਹੜਾ ਹਜੇ ਤੱਕ ਝੜਪ ਜਿਹੜੀ ਇਹ ਹੋ ਕੇ ਹਟੀ ਹੈ, ਇਹ ਅੱਗੇ ਵੀ ਥੋੜਾ ਵੱਧ ਸਕਦੀ ਹੈ, ਕਿਉਂਕਿ ਹਜੇ ਮਾਹੌਲ ਜਿਹੜਾ ਉੱਥੇ ਸੋਰਸਸ ਮੁਤਾਬਿਕ ਗਰਮਾਇਆ ਹੋਇਆ ਹੈ।
ਹੂੰ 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 ਜੀ ਮਨੀਸ਼ ਜੀ, ਜੇ ਆਪਾਂ ਪੁਰਾਣੀਆਂ ਪੁਰਾਣੀਆਂ ਇਲੈਕਸ਼ਨਾਂ ਦੀ ਗੱਲ ਕਰ ਲਈਏ ਕਿ ਤੁਹਾਨੂੰ ਪਹਿਲਾਂ ਦੀਆਂ ਇਲੈਕਸ਼ਨਾਂ ਤੇ ਇਸ ਵਾਰ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਹੈਗੀ ਹੈ, ਉਹਨਾਂ 'ਚ ਕਿੰਨਾ ਬਦਲਾਵ ਕੀ ਲੱਗ ਰਿਹਾ ਹੈ? ਕਿ ਜਿਵੇਂ ਕੱਲ ਅਜੀਤਪਾਲ ਕੋਹਲੀ ਕਹਿ ਰਹੇ ਸੀਗੇ ਮਹਾਰਾਣੀ ਪ੍ਰਨੀਤ ਕੌਰ ਨੂੰ ਤੇ ਉਹਨਾਂ ਨੂੰ ਜੈਇੰਦਰ ਕੌਰ ਨੂੰ ਕਿ ਤੁਹਾਡੇ ਨਕਸ਼ੇ ਕਦਮਾਂ ਤੇ ਚੱਲ ਰਹੇ ਆ, ਕੀ ਲੱਗ ਰਿਹਾ ਕੋਈ ਬਦਲਾਵ ਦੇਖਣ ਨੂੰ ਮਿਲਿਆ ਇਸ ਵਾਰ?
ਬਦਲਾਵ ਤਾਂ ਸਿਰਫ ਇਹੀ ਦੇਖਣ ਨੂੰ ਮਿਲਿਆ ਕਿ ਪਬਲਿਕ ਬੜੀ ਨਾਰਾਜ਼ ਜਿਹੜੀ ਹੈਗੀ ਹੈ ਉਹ ਸ਼ਹਿਰ ਦੀ ਨਜ਼ਰ ਆਈ।
ਹੂੰ
ਜਿਹੜੇ ਵਰਕਰ ਹੈ, ਚਾਹੇ ਉਹ ਕਿਸੇ ਵੀ ਪਾਰਟੀ ਦੇ ਹੋਣ, ਉਹ ਸ਼ਹਿਰੀਆਂ ਨਾਲ ਜੁੜੇ ਹੁੰਦੇ ਨੇ, ਸ਼ਹਿਰੀ ਉਹਨਾਂ ਨਾਲ ਤਾਲਮੇਲ ਰੱਖਦੇ ਨੇ। ਨੋਮੀਨੇਸ਼ਨ ਵਾਲੇ ਦਿਨ ਜਿਹੜੀ ਹਰਕਤ ਇਹਨਾਂ ਵੱਲੋਂ ਕੀਤੀ ਗਈ, ਉਹਨੂੰ ਦੇਖਦੇ ਹੋਏ ਕਿਤੇ ਨਾ ਕਿਤੇ ਲੋਕ ਬਹੁਤ ਅਨਾਇਡ ਨਜ਼ਰ ਆਏ।
ਹੂੰ
ਔਰ ਅੱਜ ਵੀ ਜਿਹੜੇ ਲੋਕ ਵੋਟਾਂ ਪਾਉਣ ਆ ਰਹੇ ਸੀ, ਚਾਹੇ ਉਹ ਯੰਗਸਟਰਸ ਹੈ, ਚਾਹੇ ਉਹ ਬਜ਼ੁਰਗ ਹੈ, ਚਾਹੇ ਮਹਿਲਾਵਾਂ ਨੇ, ਚਾਹੇ ਯੰਗ ਸਟੂਡੈਂਟਸ ਜਿਹੜੇ ਕਹਿੰਦੇ ਆਪਾਂ ਉਹ ਹੋਣ, ਇੱਕੋ ਹੀ ਗੱਲ ਬਾਰ-ਬਾਰ ਸਾਰੇ ਇੱਕੋ ਹੀ ਗੱਲ ਕਰਦੇ ਸੀ ਹਰ ਇੱਕ ਵਾਰਡ ਦੇ ਬਾਹਰ ਕਿ ਨੋਮੀਨੇਸ਼ਨ ਵਾਲੇ ਦਿਨ ਇਹਨਾਂ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ ਸੀ, ਇਹਨਾਂ ਨੂੰ ਨੋਮੀਨੇਸ਼ਨ ਨਹੀਂ ਰੋਕਣੀ ਚਾਹੀਦੀ ਸੀਗੀ।
ਹੂੰ ਜੀ ਹੂੰ ਜੀ
ਜਿੱਥੋਂ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਜਿਹੜੇ ਰਾਜਨੀਤੀ 'ਚ ਇੰਟਰਸਟ ਰੱਖਦੇ ਆ, ਰੁਚੀ ਰੱਖਦੇ ਆ, ਉਹਨਾਂ ਦਾ ਇਹੀ ਕਹਿਣਾ ਹੈ ਕਿ ਬੜੀ ਇਮੈਚੁਰਿਟੀ ਵਾਲੀ ਇਹਨਾਂ ਨੇ ਪੋਲਿਟਿਕਸ ਜਿਹੜੀ ਹੈਗੀ ਹੈ ਉਹ ਕਾਰਪੋਰੇਸ਼ਨ ਇਲੈਕਸ਼ਨ ਦੇ ਵਿੱਚ ਨਜ਼ਰ ਆਈ, ਬੜੀ ਇਮੈਚੁਰਿਟੀ ਵਾਲੀ।
ਹੂੰ ਹੂੰ
ਇਹਦੇ 'ਚ ਕੋਈ ਬੜੀ ਝਾੜ ਪਈ ਪਟਿਆਲਾ ਦੇ ਐਸਐਸਪੀ ਨੂੰ, ਪੁਲਿਸ ਪ੍ਰਸ਼ਾਸਨ ਨੂੰ, ਐਡਮਿਨਿਸਟ੍ਰੇਸ਼ਨ ਨੂੰ ਬਹੁਤ ਝਾੜ ਪਈ।
ਹੂੰ ਹੂੰ
ਨੇ ਉਹਨਾਂ ਨੂੰ ਵੀਡੀਓ ਕੇ ਏਜੀ ਪੰਜਾਬ ਨੂੰ ਇਹ ਵੀ ਕਿਹਾ ਕਿ ਹੋਰ ਇਸ ਤੋਂ ਇਲਾਵਾ ਕੋਈ ਕਸਰ ਰਹਿ ਗਈ ਸੀ।
ਜੀ
ਇਹ ਬਹੁਤ ਵੱਡੀ ਟਿੱਪਣੀ ਹੈ ਜਿਹੜੀ ਹਾਈ ਕੋਰਟ ਵੱਲੋਂ ਕੀਤੀ ਗਈ।
ਹੂੰ।
ਜੀ ਜੀ ਬਿਲਕੁਲ ਅਮਿਤ ਜੀ, ਜੇ ਆਪਾਂ ਅੰਮ੍ਰਿਤਸਰ ਗੁਰੂ ਨਗਰੀ ਦੀ ਗੱਲ ਕਰ ਲਈਏ, ਕਿਉਂਕਿ ਆਪਣਾ ਅੰਮ੍ਰਿਤਸਰ ਇੱਕ ਰਿਚ ਸਿਟੀ ਆਪਾਂ ਮੰਨਿਆ ਜਾਂਦਾ ਹੈ ਕਿ ਜਿਹੜੀ ਸੀਟ ਹੈਗੀ ਹੈ ਹਾਈ ਪ੍ਰੋਫਾਈਲ ਸੀਟ ਮੰਨੀ ਜਾਂਦੀ ਹੈ। ਇੱਥੇ ਦੇ ਮੇਅਰ ਜਿਹੜਾ ਜਿਹੜਾ ਵੀ ਮੇਅਰ ਬਣੇਗਾ ਉਹਦੇ ਤੇ ਬੜੀਆਂ ਜ਼ਿੰਮੇਵਾਰੀਆਂ ਹੁੰਦੀਆਂ, ਕਿਉਂਕਿ ਟੂਰਿਸਟ ਪਲੇਸ ਹੈ, ਲੱਖਾਂ ਹੀ ਲੋਕ ਰੋਜ਼ ਦੇ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੁੰਦੇ ਨੇ। ਆਸੇ-ਪਾਸੇ ਦਾ ਏਰੀਆ ਜੇ ਗੱਲ ਕਰ ਲਈਏ ਕਿਵੇਂ ਦਾ ਸੀਗਾ, ਤੇ ਤੁਹਾਨੂੰ ਕੀ ਬਦਲਾਅ ਇਸ ਇਸ ਵਾਰ ਨਜ਼ਰ ਆਇਆ, ਕੀ ਲੋਕ ਖੁਸ਼ ਨੇ?
ਜੀ ਬਿਲਕੁਲ, ਲੋਕਾਂ ਦੀ ਗੱਲ ਕਰੀਏ ਤੇ ਲੋਕ ਇਸ ਵਾਰੀ ਕਾਫੀ ਖੁਸ਼ ਨਜ਼ਰ ਆਏ। ਹਾਲਾਂਕਿ ਲੋਕਾਂ ਦੇ ਮਨਾਂ ਦੇ ਵਿੱਚ ਉਹ ਡਰ ਨਹੀਂ ਨਜ਼ਰ ਆਇਆ ਜਿਹੜਾ ਡਰ ਹਮੇਸ਼ਾ ਲੋਕਾਂ ਦੇ ਮਨਾਂ ਦੇ ਵਿੱਚ ਹੁੰਦਾ ਵਾ। ਜਦੋਂ ਲੋਕਾਂ ਦੁਆਰਾ ਵੋਟਿੰਗ ਕਰਨ ਜਾਣਾ ਹੁੰਦਾ ਜਾਂ ਫਿਰ ਇੱਕ ਦਿਨ ਪਹਿਲਾਂ, ਲੋਕਾਂ ਦੇ ਮਨਾਂ ਦੇ ਵਿੱਚ ਇੱਕ ਡਰ, ਇੱਕ ਸਹਿਮ ਦਾ ਮਾਹੌਲ ਉਹਨਾਂ ਦੇ ਚਿਹਰੇ ਤੇ ਸਾਫ਼ ਦੇਖਿਆ ਜਾ ਸਕਦਾ। ਪੁਲਿਸ ਉਹਨਾਂ ਤੇ ਵਿਸ਼ਵਾਸ ਬਣਾਉਣ ਦੀ ਕੋਸ਼ਿਸ਼ ਕਰਦੀ ਹੈ, ਪੁਲਿਸ ਫਲੈਗ ਮਾਰਚ ਕਰਦੀ ਹੈ, ਲੋਕਾਂ ਦਾ ਵਿਸ਼ਵਾਸ ਜਿੱਤਣ ਦੀ ਕੋਸ਼ਿਸ਼ ਕਰਦੀ ਹੈ ਕਿ ਤੁਸੀਂ ਆਰਾਮ ਨਾਲ ਵੋਟਿੰਗ ਕਰੋ। ਲੇਕਿਨ ਇਸ ਵਾਰੀ ਲੋਕਾਂ ਦੇ ਮਨਾਂ ਦੇ ਵਿੱਚ ਉਹ ਡਰ ਨਹੀਂ ਨਜ਼ਰ ਆਇਆ। ਜਿਵੇਂ ਕਿ ਮਨੀਸ਼ ਨੇ ਵੀ ਦੱਸਿਆ ਕਿ ਇੱਕ ਪੋਜ਼ਿਟਿਵ ਰੋਲ ਜ਼ਰੂਰ ਪੁਲਿਸ ਦੁਆਰਾ ਜਿਹੜਾ ਅਦਾ ਕੀਤਾ ਗਿਆ। ਇਸ ਵਾਰੀ ਲੋਕਾਂ ਦਾ ਲੋਕ ਵੋਟਿੰਗ ਪਾਉਣ ਸਮੇਂ ਉਹਨਾਂ ਦੇ ਮਨਾਂ ਦੇ ਵਿੱਚ ਡਰ ਨਹੀਂ ਸੀ, ਲੋਕ ਵੋਟਿੰਗ ਪਾਉਣ ਆ ਰਹੇ ਸੀ, ਲੇਕਿਨ ਇੱਕ ਬਹੁਤ ਘੱਟ ਤਾਦਾਦ ਦੇ ਵਿੱਚ ਜਿਹੜਾ ਪ੍ਰਤੀਸ਼ਤ ਵੋਟ ਦਾ ਬਹੁਤ ਘੱਟ ਰਿਹਾ। ਉਸ ਹਿਸਾਬ ਨਾਲ ਲੱਗਦਾ ਹੈ ਕਿ ਨੁਕਸਾਨ ਜ਼ਰੂਰ ਆਮ ਆਦਮੀ ਪਾਰਟੀ ਨੂੰ ਇਸ ਦਾ ਹੋ ਸਕਦਾ ਵਾ, ਕਿਉਂਕਿ ਸੱਤਾ ਦੇ ਵਿੱਚ ਉਹ ਪਾਰਟੀ ਹੈ ਸਭ ਤੋਂ ਜ਼ਿਆਦਾ। ਇਸ ਵੇਲੇ ਅਗਰ ਜਿੱਤ ਜ਼ਰੂਰੀ ਹੈ ਤੇ ਸਭ ਤੋਂ ਜ਼ਿਆਦਾ ਜਿੱਤ ਆਮ ਆਦਮੀ ਪਾਰਟੀ ਦੇ ਲਈ ਜ਼ਰੂਰੀ ਹੈ, ਉਹਨਾਂ ਦੇ ਉਮੀਦਵਾਰਾਂ ਦੇ ਲਈ ਜ਼ਰੂਰੀ ਹੈ। ਲੇਕਿਨ ਅਗਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਇਸ ਮਿਊਨਿਸਪਲ ਕਾਰਪੋਰੇਸ਼ਨ ਦੇ ਚੋਣਾਂ ਦੇ ਵਿੱਚ ਹਾਰਦੇ ਆ ਤੇ ਉਹ ਵੋਟ ਪ੍ਰਤੀਸ਼ਤ ਜਿਹੜਾ ਘੱਟ ਰਿਹਾ ਵਾ, ਹੋ ਸਕਦਾ ਹੈ ਕਿ ਉਹ ਵੀ ਉਸਦਾ ਇੱਕ ਵਿਕਲਪ ਹੋਏ, ਉਹ ਵੀ ਉਸਦਾ ਇੱਕ ਰੀਜ਼ਨ ਹੋਏ ਉਹਨਾਂ ਦੀ ਹਾਰ ਦਾ।
ਹੂੰ ਹੂੰ
ਲੇਕਿਨ ਕੁੱਲ ਮਿਲਾ ਕੇ ਮਾਮਲਾ ਜ਼ਰੂਰ ਤ੍ਰਿਕੋਣਾ ਜ਼ਰੂਰ ਪ੍ਰਿੰਸ ਨਜ਼ਰ ਆ ਰਿਹਾ। ਕੌਣ ਜਿੱਤੇਗਾ, ਕੌਣ ਹਾਰੇਗਾ, ਲੋਕਾਂ ਦੁਆਰਾ ਤੈਅ ਕਰ ਕਰ ਦਿੱਤਾ ਗਿਆ, ਲੇਕਿਨ ਉਹ ਡੱਬੇ 'ਚ ਬੰਦ ਹੈ। ਹੁਣ ਉਸ ਦੀ ਗਿਣਤੀ ਜ਼ਰੂਰ ਸ਼ੁਰੂ ਹੋਈ ਹੈ, ਥੋੜੀ ਦੇਰ ਬਾਅਦ ਉਸ ਦਾ ਰੁਝਾਨ ਆਣੇ ਸ਼ੁਰੂ ਹੋ ਜਾਣਗੇ ਤੇ ਜਦੋਂ ਰੁਝਾਨ ਆਣਗੇ ਫਿਰ ਤੁਸੀਂ ਕਿਸੇ ਦੇ ਚਿਹਰੇ ਤੇ ਖੁਸ਼ੀ ਤੇ ਕਿਸੇ ਦੇ ਚਿਹਰੇ ਤੇ ਗਮ ਵੀ ਆਰਾਮ ਨਾਲ ਦੇਖ ਸਕਦੇ ਹੋ।
ਬਿਲਕੁਲ ਬਿਲਕੁਲ ਜੀ। ਗੌਰਵ ਜੀ, ਜੇ ਆਪਾਂ ਗੱਲ ਕਰ ਲਈਏ ਜਲੰਧਰ ਦੀ, ਤੇ ਜਲੰਧਰ ਦੇ ਵਿੱਚ ਜਦੋਂ ਬਾਈ ਇਲੈਕਸ਼ਨ ਹੋਈ, ਜਿਮਨੀ ਚੋਣ ਹੋਈ, ਵੈਸਟ ਸੀਟ ਦੀ ਗੱਲ ਜੇ ਮੈਂ ਕਰਾਂ, ਤੇ ਉਦੋਂ ਬੜਾ ਰੋਲਾ ਚੱਲਿਆ, ਦਲ ਬਦਲੂਆਂ ਦੀ ਬੜੀ ਗੱਲ ਹੋਈ ਕਿ ਹਾਂ ਵੀ ਜਿਹੜੇ ਬਦਲ ਕੇ ਆਏ ਆਪਾਂ ਉਹਨਾਂ ਨੂੰ ਵੋਟ ਨਹੀਂ ਪਾਣੀ। ਕੀ ਇਹ ਚੀਜ਼ ਗਰਾਊਂਡ ਤੇ ਕੌਂਸਲਰ ਵਾਲੀ ਵੀ ਇਫੈਕਟ ਕਰ ਸਕਦੀ ਹੈਗੀ ਹੈ? ਜਿਵੇਂ ਜਗਦੀਸ਼ ਰਾਜ ਰਾਜਾ ਜਿਹੜੇ ਜਗਦੀਸ਼ ਰਾਜਾ ਜਿਹੜੇ ਨੇ ਉਹ ਮੇਅਰ ਸੀਗੇ ਕਾਂਗਰਸ ਦੇ ਤੇ ਛੱਡ ਕੇ ਆਮ ਆਦਮੀ ਪਾਰਟੀ 'ਚ ਚਲ ਗਏ, ਹਾਲਾਂਕਿ ਉਹਨਾਂ ਦਾ ਵੀ ਕਾਰਜਕਾਲ ਜ਼ਿਆਦਾ ਖਾਸਾ ਸੋਹਣਾ ਨਹੀਂ ਰਿਹਾ। ਕੀ ਇਹ ਚੀਜ਼ ਇਫੈਕਟ ਕਰੇ?
ਬਿਲਕੁਲ, ਕਿਉਂਕਿ ਅਸੀਂ ਜਦੋਂ ਹਰ ਕਿਸੇ ਪੋਲੀਟੀਸ਼ੀਅਨ ਨਾਲ ਗੱਲ ਕੀਤੀ ਸੀ, ਜਿਹੜੇ ਵੀ ਨੇਤਾ ਸੀਗੇ, ਉਹਨਾਂ ਨੇ ਕਿਹਾ ਕਿ ਹਰ ਇੱਕ ਇਲੈਕਸ਼ਨ ਦਾ ਰੁਝਾਨ ਅਲੱਗ ਹੁੰਦਾ ਹੈਗਾ।
ਹੂੰ
ਐਮਪੀ ਇਲੈਕਸ਼ਨ ਦਾ ਰੁਝਾਨ ਅਲੱਗ ਹੁੰਦਾ ਹੈ, ਜਿਹੜੀ ਜਿਮਨੀ ਚੋਣਾਂ ਹੋਈਆਂ ਉਹਦਾ ਰੁਝਾਨ ਅਲੱਗ ਹੈ ਤੇ ਜਿਹੜੇ ਕਾਰਪੋਰੇਸ਼ਨ ਦੇ ਇਲੈਕਸ਼ਨ ਹੋ ਰਹੇ ਨੇ ਇਹਦਾ ਵੀ ਰੁਝਾਨ ਅਲੱਗ ਹੋਏਗਾ। ਠੀਕ ਹੈ, ਜਿੱਥੇ ਤੱਕ ਰਹੀ ਜਿਮਨੀ ਚੋਣਾਂ ਦੀ ਗੱਲ, ਕਿਉਂਕਿ ਜਿਮਨੀ ਚੋਣਾਂ ਜਦੋਂ ਸੀਗੀਆਂ ਉਦੋਂ ਕਿਉਂਕਿ ਕਾਂਗਰਸ ਵੱਲੋਂ ਆਰੋਪ ਵੀ ਲਗਾਏ ਗਏ ਕਿ ਜਿਹੜੀ ਸਰਕਾਰ ਹੈ ਪੂਰਾ ਤੰਤਰ ਇਸਤੇਮਾਲ ਕਰ ਰਹੀ ਹੈ ਔਰ ਜਿਹੜਾ ਲੋਕਾਂ ਤੋਂ ਵੋਟਿੰਗ ਕਰਵਾਈ ਜਾ ਰਹੀ ਹੈ, ਔਰ ਉਹਦਾ ਨਤੀਜਾ ਵੀ ਦੇਖਿਆ ਐਮਪੀ ਇਲੈਕਸ਼ਨ ਦੇ ਵਿੱਚ ਜਿਹੜਾ ਕਾਂਗਰਸ ਪੰਤਾਲੀ ਹਜ਼ਾਰ ਅਪ ਹੁੰਦੀ ਹੈ ਤੇ ਜਦੋਂ ਬਾਈ ਇਲੈਕਸ਼ਨ ਹੁੰਦੇ ਨੇ ਤੇ ਉੱਥੇ ਹੀ ਜਿਹੜਾ ਪੰਦਰਾਂ ਹਜ਼ਾਰ ਤੇ ਰਹਿ ਜਾਂਦੀ ਕਾਂਗਰਸ ਔਰ ਤੀਹ ਹਜ਼ਾਰ ਅਪ ਹੋ ਜਾਂਦੀ ਆਮ ਆਦਮੀ ਪਾਰਟੀ ਦੀ।
ਹੂੰ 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 ਹੂੰ
ਤੇ ਹੁਣ ਜਿਹੜੇ ਕਾਰਪੋਰੇਸ਼ਨ ਇਲੈਕਸ਼ਨ ਨੇ ਇਹ ਥੋੜਾ ਅਲੱਗ ਇਲੈਕਸ਼ਨ ਹੁੰਦੇ ਨੇ, ਕਿਉਂਕਿ ਪਿਛਲੀ ਵਾਰ ਬੇਸ਼ੱਕ ਕਾਂਗਰਸ ਦਾ ਮੇਅਰ ਰਹੇ ਸੀ ਜਗਦੀਸ਼ ਰਾਜਾ ਜਿਹੜੇ ਆਮ ਆਦਮੀ ਪਾਰਟੀ ਸ਼ਾਮਿਲ ਹੋਏ, ਕੁਝ ਖਾਸਾ ਉਹਨਾਂ ਦੇ ਵੱਲੋਂ ਕਾਰਜਕਾਲ ਨਹੀਂ ਹੋ ਪਾਇਆ, ਲੇਕਿਨ ਕਿਤੇ ਨਾ ਕਿਤੇ ਜਿਹੜਾ ਕਾਂਗਰਸ ਇੱਕ ਗੜ੍ਹ ਵੀ ਮੰਨਿਆ ਜਾਂਦਾ ਹੈ ਜਲੰਧਰ ਦਾ, ਠੀਕ ਹੈ, ਕਿਉਂਕਿ ਐਮਪੀ ਇਲੈਕਸ਼ਨ ਦੇ ਵਿੱਚ ਜਿਹੜਾ ਜਿੱਤ ਮਿਲੀ ਹੈ ਚਰਨਜੀਤ ਸਿੰਘ ਚੰਨੀ ਨੂੰ, ਉਹਨਾਂ ਇੱਕ ਵਾਰ ਕਾਂਗਰਸ ਜ਼ਰੂਰ ਮਜ਼ਬੂਤ ਹੋਈ ਹੈ, ਲੇਕਿਨ ਜਿਹੜੇ ਰੁਝਾਨ ਨੇ ਹੁਣ ਕਾਰਪੋਰੇਸ਼ਨ ਇਲੈਕਸ਼ਨ ਦੇ ਉਹ ਕਿਵੇਂ ਦੇ ਆਣਗੇ ਇਹ ਥੋੜੀ ਦੇਰ ਚ ਪਤਾ ਲੱਗ ਜਾਏਗਾ, ਕਿਉਂਕਿ ਕਾਰਪੋਰੇਸ਼ਨ ਦੇ ਰੁਝਾਨ ਥੋੜੇ ਅਲੱਗ ਹੀ ਹੁੰਦੇ ਨੇ, ਕਿਉਂਕਿ ਲੋਕ ਜਿਹੜੇ ਨੇ ਕੈਂਡੀਡੇਟ ਨੂੰ ਦੇਖ ਕੇ ਵੋਟ ਕਰ ਰਹੇ ਨੇ, ਕਿਉਂਕਿ ਕਿਹੜਾ ਕਾਉਂਸਲਰ ਹੈ ਜਿਹੜਾ ਉਹਨਾਂ ਦੇ ਕੰਮ ਕਰਵਾ ਸਕੇਗਾ, ਲੋਕਲ ਮੁੱਦੇ ਜਿਹੜੇ ਹੁੰਦੇ ਨੇ, ਲੋਕਲ ਕੰਮ ਹੁੰਦੇ ਨੇ, ਉਹਨਾਂ ਨੇ ਉਹੀ ਕੈਂਡੀਡੇਟ ਨੂੰ ਵੋਟ ਕਰਨੀ ਹੈ ਤੇ ਉਸ ਨੂੰ ਹੀ ਜਿਤਾਉਣਗੇ।
ਹੂੰ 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 ਹੂੰ
ਬਾਕੀ ਰਹੀ ਜਿੱਥੇ ਮੇਅਰ ਬਣਨ ਦੀ ਗੱਲ, ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ ਹੀ ਇਹ ਜਿਹੜੀ ਟੱਕਰ ਹੈਗੀ ਹੈ, ਔਰ ਹੋ ਸਕਦਾ ਹੈ ਅਗਰ ਆਮ ਆਦਮੀ ਪਾਰਟੀ ਜਿੱਤਦੀ ਹੈ ਤੇ ਕਿਸ ਨੂੰ ਮੇਅਰ ਬਣਾਉਂਦੀ ਹੈ ਜਾਂ ਕਾਂਗਰਸ ਜਿੱਤਦੀ ਹੈ ਤੇ ਕਿਸ ਨੂੰ ਮੇਅਰ ਬਣਾਉਂਦੀ ਹੈ, ਇਸ ਬਾਰੇ ਅਜੇ ਕੁਝ ਸਪਸ਼ਟ ਨਹੀਂ ਹੋਇਆ।
ਹੂੰ
ਫਿਲਹਾਲ ਮੇਰੀ ਹੁਣੇ ਜਿਹੜੇ ਡੀਪੀਆਰਓ ਹੈ ਉਹਨਾਂ ਨਾਲ ਗੱਲ ਹੋਈ ਹੈ, ਕਿਉਂਕਿ ਤਿੰਨ ਵਜੇ ਤੱਕ ਦੇ ਰਿਜ਼ਲਟ ਸਾਨੂੰ ਆਏ ਸੀਗੇ ਤੇ ਚਾਰ ਵਜੇ ਦੇ ਰਿਜ਼ਲਟ ਉਹ ਕਹਿ ਰਹੇ ਕਿ ਕਾਊਂਟਿੰਗ ਜਿਹੜੀ ਸ਼ੁਰੂ ਹੋ ਗਈ ਹੈ ਔਰ ਜਿਵੇਂ ਜਿਵੇਂ ਕਾਊਂਟਿੰਗ ਹੁੰਦੀ ਜਾਏਗੀ ਤੇ ਲਾਸਟ ਦੇ ਵਿੱਚ ਜਿਹੜਾ ਫਾਈਨਲ ਰਿਜ਼ਲਟ ਵੀ ਦੱਸ ਦਿੱਤਾ ਜਾਵੇਗਾ।
ਜੀ ਬਿਲਕੁਲ ਬਿਲਕੁਲ, ਕੁਝ ਸਮੇਂ ਦੇ ਵਿੱਚ ਹੀ ਰਿਜ਼ਲਟ ਆਣੇ ਸ਼ੁਰੂ ਹੋ ਜਾਣਗੇ। ਮਨੀਸ਼ ਜੀ, ਇਸ ਵਾਰ ਕੈਪਟਨ ਪਰਿਵਾਰ ਦਾ ਦਬਦਬਾ ਰਹਿ ਸਕਦਾ ਹੈ ਜਾਂ ਨਹੀਂ ਰਹਿ ਸਕਦਾ ਅੱਜ ਦਾ ਸਿਨੈਰੀਓ ਦੇਖ ਕੇ? ਜੀ ਮਨੀਸ਼ ਜੀ, ਸੁਣ ਪਾ ਰਹੇ ਹੋ ਮੇਰੀ ਆਵਾਜ਼? ਲੱਗ ਰਿਹਾ ਮਨੀਸ਼ ਜੀ ਨੂੰ ਆਵਾਜ਼ ਨਹੀਂ ਪਹੁੰਚ ਰਹੀ, ਲਾਈਵ ਤਾਂ ਹੈਗੇ ਨੇ ਫਿਰ ਵੀ। ਚਲੋ ਦਵਿੰਦਰ ਜੀ, ਚੰਨੀ ਫੈਕਟਰ ਕਿੰਨਾ ਕੁ ਕੰਮ ਕੀਤਾ ਇਸ ਵਾਰ ਪ੍ਰਚਾਰ ਦੇ ਵਿੱਚ?
ਦੇਖੋ, ਕਾਰਪੋਰੇਸ਼ਨ ਇਲੈਕਸ਼ਨ ਦੇ ਵਿੱਚ ਚਰਨਜੀਤ ਸਿੰਘ ਚੰਨੀ ਕੋਈ ਖਾਸਾ ਨਜ਼ਰ ਤਾਂ ਆਏ ਨਹੀਂ ਹੈਗੇ ਆ, ਸਿਰਫ ਜਿਮਨੀ ਚੋਣਾਂ 'ਚ ਜ਼ਰੂਰ ਨਜ਼ਰ ਆਏ ਸੀ, ਲੇਕਿਨ ਇਸ ਵਾਰ ਉਹ ਨਜ਼ਰ ਨਹੀਂ ਆਏ ਆ।
ਹੂੰ
ਜਦੋਂ ਪਿੱਛੇ ਜਿਹੜੀ ਚਾਰ ਜਗ੍ਹਾ ਜਿਮਨੀ ਚੋਣਾਂ ਹੋਈਆਂ ਉਦੋਂ ਜ਼ਰੂਰ ਚੰਨੀ ਜਿਹੜੇ ਗਏ ਨੇ, ਚਾਹੇ ਉਹ ਬਰਨਾਲੇ ਦੀ ਸੀਟ ਸੀਗੀ, ਚਾਹੇ ਗਿੱਦੜਬਾਹਾ ਦੀ ਸੀਟ ਸੀ, ਚੱਬੇਵਾਲ ਸੀਗੀ, ਬਾਕੀ ਜਗ੍ਹਾ ਜਾਂਦੇ ਰਹੇ, ਲੇਕਿਨ ਇਸ ਵਾਰ ਜਿਹੜਾ ਬਹੁਤ ਹੀ ਘੱਟ ਜਿਹੜੇ ਨਜ਼ਰ ਆਏ ਨੇ।
ਹੂੰ
ਲੇਕਿਨ ਹਾਂ, ਲੋਕ ਜਿਹੜਾ ਪਸੰਦ ਜ਼ਰੂਰ ਕਰਦੇ ਨੇ, ਖਾਸ ਕਰ ਜਿਹੜੀ ਐਸੀ ਕਮਿਊਨਿਟੀ ਹੈ ਉਹਨਾਂ ਦਾ, ਕਿਉਂਕਿ ਚਰਨਜੀਤ ਸਿੰਘ ਚੰਨੀ ਵੱਲ ਬੜਾ ਝੁਕਾਵ ਰਹਿੰਦਾ ਹੈ, ਲੋਕ ਉਹਨਾਂ ਨੂੰ ਕਾਫੀ ਪਸੰਦ ਵੀ ਕਰਦੇ ਰਹੇ ਨੇ ਤੇ ਹੁਣ ਵੀ ਕਿਤੇ ਨਾ ਕਿਤੇ ਹੋ ਸਕਦਾ ਚੰਨੀ ਫੈਕਟਰ ਚੱਲੇਗਾ।
ਹੂੰ
ਲੇਕਿਨ ਤੁਹਾਨੂੰ ਜਿਵੇਂ ਦੱਸਿਆ ਨਾ ਕਿ ਕਾਂਗਰਸ ਇੱਕ ਵਾਰ ਫੇਰ ਮਜ਼ਬੂਤ ਜ਼ਰੂਰ ਹੋਈ ਹੈ ਐਮਪੀ ਇਲੈਕਸ਼ਨਾਂ ਦੇ ਬਾਅਦ, ਤੇ ਹੋ ਸਕਦਾ ਹੈ ਕਿ ਜਿਹੜੀ ਕਾਂਗਰਸ ਹੈ ਪੂਰੀ ਟੱਕਰ ਦੇਗੀ ਆਮ ਆਦਮੀ ਪਾਰਟੀ ਨੂੰ, ਕਿਉਂਕਿ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਤੇ ਕਿਤੇ ਨਾ ਕਿਤੇ ਜਿਹੜਾ ਦੋਵਾਂ ਦੇ ਵਿੱਚ ਹੀ ਜਿਹੜਾ ਮੁਕਾਬਲਾ ਮੰਨਿਆ ਜਾ ਰਿਹਾ।
ਹੂੰ ਹੂੰ ਬਿਲਕੁਲ
ਹਾਲਾਂਕਿ ਬੀਜੇਪੀ ਦੀ ਜਲੰਧਰ ਸ਼ਹਿਰ ਦੇ ਵਿੱਚ ਕਾਫੀ ਵੋਟ ਹੈ, ਅਗਰ ਸੈਂਟਰ ਹਲਕੇ ਦੀ ਗੱਲ ਕਰੀਏ, ਨਾਰਥ ਹਲਕੇ ਦੀ ਗੱਲ ਕਰੀਏ ਤੇ ਉਧਰ ਕਾਫੀ ਬੀਜੇਪੀ ਦੀ ਵੀ ਵੋਟ ਹੈਗੀ ਹੈ, ਲੇਕਿਨ ਬੀਜੇਪੀ ਤੋਂ ਕਿੰਨੇ ਕੁ ਕੈਂਡੀਡੇਟ ਜਿੱਤ ਪਾਉਂਦੇ ਨੇ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ ਥੋੜੀ ਦੇਰ ਤੱਕ।
ਬਿਲਕੁਲ ਬਿਲਕੁਲ। ਸੋ ਸ਼ੁਕਰੀਆ ਦਵਿੰਦਰ ਜੀ ਸਾਰੀ ਜਾਣਕਾਰੀ ਦੇਣ ਦੇ ਲਈ ਜਲੰਧਰ ਦੀ। ਸੋ ਆਪਾਂ ਅਗਲੀ ਗੱਲ ਚੱਲਦੇ ਹੈਗੇ ਆ ਮਨੀਸ਼ ਜੀ ਵੱਲ। ਮਨੀਸ਼ ਜੀ, ਸੁਣ ਪਾ ਰਹੇ ਹੋ ਜੇ ਤੁਸੀਂ ਮੇਰੀ ਆਵਾਜ਼? ਤੇ ਕੀ ਕੀ ਲੱਗਦਾ ਹੈ ਕਿ ਕੈਪਟਨ ਫੈਕਟਰ ਚੱਲੇਗਾ ਇਸ ਵਾਰ?
ਜੀ ਜੀ ਬਹੁਤ।
ਕੈਪਟਨ ਪਰਿਵਾਰ ਦਾ ਦਬਦਬਾ ਚੱਲੇਗਾ? ਲੱਗ ਰਿਹਾ ਆਵਾਜ਼ ਨਹੀਂ ਸੁਣ ਪਾ ਰਹੇ, ਸੋ ਕੋਈ ਗੱਲ ਨਹੀਂ।
ਮੈਂ ਆਪਣੇ ਦਰਸ਼ਕਾਂ ਨੂੰ ਇੱਕ ਚੀਜ਼ ਜ਼ਰੂਰ ਦੱਸਣਾ ਚਾਹਾਂਗਾ ਕਿ ਅਜਨਾਲਾ ਦੇ ਵਿੱਚ ਜਿਹੜੀ ਦੋ ਜਿਮਨੀ ਚੋਣਾਂ ਹੋ ਰਹੀਆਂ ਸੀ ਨਗਰ ਕੌਂਸਲ ਦੀਆਂ, ਉਸ ਦੇ ਵਿੱਚ ਦੋਵਾਂ ਤੇ ਆਮ ਆਦਮੀ ਪਾਰਟੀ ਦੁਆਰਾ ਉਮੀਦਵਾਰਾਂ ਦੁਆਰਾ ਜਿੱਤ ਦਰਜ ਕਰ ਲਈ ਗਈ ਹੈ।
ਜੀ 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 ਅਮਿਤ ਜੀ, ਦੁਬਾਰਾ ਤੁਸੀਂ ਇੱਕ ਵਾਰੀ ਫਿਰ ਦੱਸ ਦਿਓ ਕਿ ਦਰਸ਼ਕਾਂ ਨੂੰ ਕਿ ਅਜਨਾਲਾ ਤੇ ਰਾਜਾ ਸਾਂਸੀ।
ਜਿਹੜੀ ਰਾਜਾ ਅਜਨਾਲਾ ਦੇ ਵਿੱਚ ਜਿਹੜੀ ਦੋ ਵਾਰਡਾਂ 'ਚ ਜਿਮਨੀ ਚੋਣਾਂ ਚੱਲ ਰਹੀਆਂ ਸੀ, ਉਹ ਦੋ ਦੋਵੇਂ ਜਿਮਨੀ ਚੋਣਾਂ 'ਚ ਆਮ ਆਦਮੀ ਪਾਰਟੀ ਦੁਆਰਾ ਆਪਣੀ ਜਿੱਤ ਦਰਜ ਕਰ ਲਿੱਤੀ ਗਈ ਹੈ।
ਜੀ ਬਿਲਕੁਲ। ਸੋ ਆਮ ਆਦਮੀ ਪਾਰਟੀ ਦੀ ਜਿਹੜੀ ਜਿੱਤ ਹੈ ਉਹ ਨਿਕਲ ਕੇ ਸਾਹਮਣੇ ਆ ਚੁੱਕੀ ਹੈ। ਆਮ ਆਦਮੀ ਪਾਰਟੀ ਦੇ ਹਿੱਸੇ ਦੋ ਜਿਹੜੀਆਂ ਹੈਗੀਆਂ ਆ, ਕਹਿ ਲਓ ਤੁਸੀਂ ਨਗਰ ਕੌਂਸਲ ਦੀਆਂ ਜਿਮਨੀ ਚੋਣਾਂ। ਸੋ ਸ਼ੁਕਰੀਆ ਅਮਿਤ ਜੀ ਸਾਰੀ ਜਾਣਕਾਰੀ ਦੇਣ ਦੇ ਲਈ, ਤੇ ਲਗਾਤਾਰ ਅਸੀਂ ਦੁਬਾਰਾ ਤੋਂ ਜੁੜਾਂਗੇ ਤੁਹਾਡੇ ਨਾਲ ਲਾਈਵ ਦੇ ਵਿੱਚ ਤਾਂ ਕਿ ਰਿਜ਼ਲਟ ਆਪਾਂ ਜਿਹੜੇ ਲੋਕਾਂ ਨੂੰ ਉਹ ਦੱਸ ਦਈਏ, ਤੇ ਇਸ ਲਾਈਵ ਨੂੰ ਆਪਾਂ ਇੱਥੇ ਹੀ ਐਂਡ ਕਰਾਂਗੇ ਤੇ ਹੌਲੀ ਹੌਲੀ ਜਿਹੜਾ ਹੈ ਲਾਈਵ ਦਾ ਹੌਲੀ ਹੌਲੀ।